ਸਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਮੈਂ ਇੱਕ ਮੇਰੇ ਜਾਂ ਤਾਂ ਗੋਲੀ ਮਾਰ ਦੋ, ਇੱਕ ਮੇਰੇ ਜਾਂ ਤਾਂ ਗੋਲੀ ਮਾਰ ਦੋ।
ਸੜਕ ਤੇ ਅਕਸਰ ਵਾਹਨ ਚਲਾਉਂਦਿਆਂ ਤੁਹਾਨੂੰ ਟ੍ਰੈਫਿਕ ਪੁਲਿਸ ਦਿਖ ਜਾਂਦੀ ਹੈ। ਭਾਰਤ ਦਾ ਹਾਲ ਇਹ ਹੈ ਕਿ ਤੁਹਾਡੇ ਵਾਹਨ ਦੇ ਕਾਗਜ਼ ਪੂਰੇ ਵੀ ਹੋਣ ਤਾਂ ਵੀ ਤੁਹਾਡੇ ਦਿਲ ਦੀ ਧੜਕਣ ਵੱਧ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਦੇਖ ਕੇ ਤੁਹਾਨੂੰ ਆਪਣੇ ਆਪ ਤੇ ਸ਼ੱਕ ਹੋ ਜਾਂਦਾ ਹੈ ਕਿ ਕਿਤੇ ਸ਼ਾਇਦ ਮੇਰੇ ਵਾਹਨ ਦੇ ਹੀ ਕਾਗਜ਼ ਪੂਰੇ ਨਹੀਂ ਹੋਣਗੇ। ਜਦੋਂ ਸੜਕ ਤੇ ਕੁਝ ਇਸੇ ਤਰ੍ਹਾਂ ਤੁਹਾਡੀ ਗੱਡੀ ਕੋਲ ਵਰਦੀ ਵਾਲੇ ਆਉਂਦੇ ਨੇ, ਰੌਬ ਨਾਲ ਕਾਗਜ਼ ਦਿਖਾਉਣ ਦੀ ਗੱਲ ਕਹਿੰਦੇ ਨੇ, ਤਾਂ ਵਰਦੀ ਵਾਲਿਆਂ ਨਾਲ ਕੁਝ ਮਿੰਟਾਂ ਦੀ ਇਹ ਮੁਲਾਕਾਤ ਸਾਰਾ ਦਿਨ ਯਾਦ ਰਹਿੰਦੀ ਹੈ। ਇਹਨਾਂ ਤਸਵੀਰਾਂ 'ਚ ਵੀ ਪਹਿਲੀ ਨਜ਼ਰੇ ਕੁਝ ਅਜਿਹਾ ਹੀ ਜਾਪਦਾ ਹੈ।
ਪਹਿਲੀ ਗਲਤੀ ਹੈ ਸਰ। ਸਰ ਸੁਣੋ, ਮੈਂ ਸੁਣੋ ਜੀ।
ਪਹਿਲੀ ਗਲਤੀ ਨਹੀਂ ਹੈ।
ਸਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ।
ਮਾੜੀ ਗੱਲ ਹੈ, ਮਾੜੀ ਗੱਲ ਹੈ, ਮਾੜੀ ਗੱਲ ਹੈ, ਮਾੜੀ ਗੱਲ ਹੈ।
ਪਰ ਇਹ ਕੀ, ਕਾਗਜ਼ਾਤ ਮੰਗਣ ਦੀ ਥਾਂ ਤੇ ਇਹ ਜਨਾਬ ਸਿਰ 'ਚ ਜੁੱਤੀਆਂ ਮਾਰਨ ਦੀ ਗੁਜ਼ਾਰਿਸ਼ ਕਿਉਂ ਕਰ ਰਹੇ ਨੇ? ਵਰਦੀ ਦਾ ਰੌਬ ਰੱਖਣ ਵਾਲੇ ਜਨਾਬ ਨੂੰ ਜੁੱਤੀਆਂ ਦੀ ਕੀ ਲੋੜ ਹੈ? ਨਹੀਂ ਸਮਝੇ? ਲਓ ਫਿਰ ਇਹ ਵੀ ਸੁਣੋ।
ਇੱਕ ਮੇਰੇ ਜਾਂ ਤਾਂ ਗੋਲੀ ਮਾਰ ਦੋ, ਇੱਕ ਮੇਰੇ ਜਾਂ ਤਾਂ ਗੋਲੀ ਮਾਰ ਦੋ।
ਸੜਕ ਤੇ ਆਵਾਜਾਈ ਨੂੰ ਦਰੁਸਤ ਰੱਖਣ ਲਈ ਸੀਟੀਆਂ ਮਾਰ ਕੇ ਡਿਊਟੀ ਬਜਾਉਣ ਵਾਲੇ ਜਨਾਬ ਖੁਦ ਨੂੰ ਗੋਲੀ ਮਾਰਨ ਦੀ ਗੁਜ਼ਾਰਿਸ਼ ਕਰ ਰਹੇ ਨੇ। ਤੁਹਾਨੂੰ ਜੇਕਰ ਇਹ ਸਭ ਕੋਈ ਫਿਲਮੀ ਸੀਨ ਲੱਗ ਰਿਹਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਆਓ, ਫਿਰ ਸੁਣੋ ਇਹਨਾਂ ਤਸਵੀਰਾਂ ਦੀ ਅਸਲ ਹਕੀਕਤ। ਸਭ ਤੋਂ ਪਹਿਲਾਂ ਇਹਨਾਂ ਜਨਾਬ ਦਾ ਤਾਰੁਫ਼ ਕਰਵਾ ਦਿੰਨੇ ਆ। ਨਾਮ ਜਗਜੀਤ ਸਿੰਘ, ਅਹੁਦਾ ਟ੍ਰੈਫਿਕ ਪੁਲਿਸ 'ਚ ਹੌਲਦਾਰ। ਕੱਲ ਲੁਧਿਆਣਾ ਜ਼ਿਲ੍ਹੇ ਦੇ ਦੋਰਾਹਾ 'ਚ ਗੁਰਥਲੀ ਬ੍ਰਿਜ ਤੋਂ ਗੁਜ਼ਰ ਰਹੇ ਸੀ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ। ਇੱਥੇ ਉਹਨਾਂ ਨੇ ਹੌਲਦਾਰ ਜਗਜੀਤ ਸਿੰਘ ਤੇ ਹੌਲਦਾਰ ਮਨਜੀਤ ਸਿੰਘ ਨੂੰ ਰਿਸ਼ਵਤ ਲੈਂਦੇ ਦੇਖ ਲਿਆ। ਰਿਸ਼ਵਤ ਲਈ ਜਾ ਰਹੀ ਸੀ ਇੱਕ ਵਾਹਨ ਦੇ ਡਰਾਈਵਰ ਤੋਂ, ਜਿਸ 'ਚ ਲੱਦੇ ਹੋਏ ਸੀ ਪਸ਼ੂ। ਹੁਣ ਤੁਹਾਡੇ ਮਨ 'ਚ ਜੇਕਰ ਇਹ ਸਵਾਲ ਉੱਠ ਰਿਹਾ ਹੈ ਕਿ ਇੱਕ ਮੰਤਰੀ ਗੁਜ਼ਰ ਰਿਹਾ ਹੋਵੇ ਅਤੇ ਪੁਲਿਸ ਵਾਲਿਆਂ ਦੀ ਕੀ ਹਿੰਮਤ ਕਿ ਉਹ ਰਿਸ਼ਵਤ ਲੈ ਲੈਣ, ਜੇਕਰ ਅਜਿਹਾ ਹੈ ਤਾਂ ਆਪਣੇ ਦਿਮਾਗ ਤੇ ਜ਼ੋਰ ਪਾਓ ਅਤੇ ਯਾਦ ਕਰੋ ਕਿ ਕਾਂਗਰਸ ਨੇ ਵੀਆਈਪੀ ਕਲਚਰ ਨੂੰ ਨਾ ਕਰ ਦਿੱਤੀ ਹੈ ਅਤੇ ਖਾਸ ਕਰ ਖਜ਼ਾਨਾ ਮੰਤਰੀ Manpreet Badal ਨਾ ਸੁਰੱਖਿਆ ਲੈਂਦੇ ਨੇ, ਨਾ ਹੀ ਲਾਲ ਬੱਤੀ ਲਈ ਹੈ। ਗੱਡੀ ਵੀ ਉਹ ਖੁਦ ਹੀ ਚਲਾ ਕੇ ਸਫ਼ਰ ਕਰਦੇ ਨੇ। ਬਸ ਫਿਰ ਕੀ ਸੀ, ਮੰਤਰੀ ਸਾਹਿਬ ਦੀ ਇਸ ਸਿੰਪਲਿਸਿਟੀ ਤੋਂ ਧੋਖਾ ਖਾ ਗਏ ਜਨਾਬ ਜਗਜੀਤ ਸਿੰਘ ਤੇ ਉਹਨਾਂ ਦਾ ਸਾਥੀ ਮਨਜੀਤ ਸਿੰਘ। ਯਾਨੀ ਕਿ ਬਿਨਾਂ ਲਾਲ ਬੱਤੀ ਵਾਲੀ ਗੱਡੀ ਦੇ ਧੱਕੇ ਚੜ੍ਹ ਗਏ ਪੰਜਾਬ ਪੁਲਿਸ ਦੇ ਰਿਸ਼ਵਤਖੋਰ ਮੁਲਾਜ਼ਮ। Manpreet Badal ਨੇ ਹੌਲਦਾਰ ਨਾਲ ਸਾਰੀ ਗੱਲਬਾਤ ਮੋਬਾਈਲ ਤੇ ਰਿਕਾਰਡ ਕਰ ਲਈ। ਮੰਤਰੀ ਸਾਹਿਬ ਨੂੰ ਦੇਖਦਿਆਂ ਹੀ ਵਰਦੀ ਵਾਲੇ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫੜਿਆ ਗਿਆ ਤਾਂ ਕਹਿਣ ਲੱਗਾ, ਮੰਤਰੀ ਜੀ ਪਹਿਲੀ ਗਲਤੀ ਹੈ, ਮਾਫ ਕਰ ਦਿਓ, ਮੇਰਾ ਸਿਰ ਤੁਹਾਡੀਆਂ ਜੁੱਤੀਆਂ।
ਇੱਕ ਇਹਦੀ ਬੰਦੇ ਦੀ ਵੀ ਲਿਓ ਜੀ ਫੋਟੋਗ੍ਰਾਫ। ਇਹ ਪੈਸੇ ਲਈ ਜਾਂਦਾ ਉੱਥੇ ਰੋਕ ਕੇ ਸਾਰਿਆਂ ਨੂੰ।
ਇੱਕ ਗਲਤੀ ਜੀ, ਪਹਿਲੀ ਗਲਤੀ ਹੈ ਸਰ। ਸਰ ਸੁਣੋ, ਮੈਂ ਸੁਣੋ ਜੀ।
ਪਹਿਲੀ ਗਲਤੀ ਨਹੀਂ ਹੈ।
ਸਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ।
ਮਾੜੀ ਗੱਲ ਹੈ, ਮਾੜੀ ਗੱਲ ਹੈ।
ਮੈਂ ਹਾਂਜੀ।
ਕਿੰਨੇ ਪੈਸੇ ਲਏ ਸੀ? ਕਿੰਨੇ ਲਏ ਸੀ? ਬੋਲ ਕੇ ਦੱਸੋ।
ਜੀ ਨਹੀਂ ਮੇਰੇ ਮੈਂ ਤੁਹਾਡੀ ਇੱਜ਼ਤ ਕਰਦਾ
ਬੋਲ ਕੇ ਦੱਸੋ।
ਬੋਲ ਕੇ ਦੱਸੋ।
ਸਰ।
ਬੋਲ ਕੇ ਦੱਸੋ ਕਿੰਨੇ ਲਏ ਸੀ?
ਨਾ ਜੀ, ਮੈਂ ਸੁਣੋ ਇੱਕ ਮਿੰਟ ਸਰ।
50,000 ਰੁਪਇਆ ਗਵਰਨਮੈਂਟ ਤਨਖਾਹ ਦਿੰਦੀ ਹੈ।
ਜੀ ਹਾਂ, Manpreet Badal ਦੇ ਮੂੰਹੋਂ ਸਹੀ ਸੁਣਿਆ ਤੁਸੀਂ। ਜਦੋਂ ਪੰਜਾਬ 'ਚ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ 10-10 ਹਜ਼ਾਰ ਦੀਆਂ ਤਨਖਾਹਾਂ ਲਈ ਦਿਨ ਰਾਤ ਧਰਨੇ ਦਿੰਦੇ ਨੇ, ਪੁਲਿਸ ਦੀ ਕੁੱਟ ਸਹਿੰਦੇ ਨੇ, ਅਜਿਹੇ ਹਾਲਾਤਾਂ 'ਚ ਇਸ ਜਨਾਬ ਦੀ ਤਨਖਾਹ ਹੈ 50,000 ਰੁਪਏ ਪ੍ਰਤੀ ਮਹੀਨਾ, ਯਾਨੀ ਹਰ ਤੀਵੇਂ ਦਿਨ ਜਨਾਬ ਦੇ ਖਾਤੇ 'ਚ 50,000 ਡਿੱਗਦਾ ਹੈ। ਸ਼ਾਇਦ ਇਹਨਾਂ ਦਾ ਢਿੱਡ ਸਰਕਾਰੀ ਤਨਖਾਹ ਨਾਲ ਨਹੀਂ, ਸਗੋਂ ਰਿਸ਼ਵਤ ਦੇ ਪੈਸਿਆਂ ਨਾਲ ਭਰਦਾ ਹੈ। Manpreet Badal ਨੇ ਰੰਗੇ ਹੱਥੀਂ ਪੁਲਿਸ ਵਾਲੇ ਨੂੰ ਫੜ ਲਿਆ ਤਾਂ ਪੰਜਾਬ ਦੀ ਰਵਾਇਤ ਮੁਤਾਬਕ ਮੰਤਰੀ ਜੀ ਨੂੰ ਸਰੋਪਾ ਵੀ ਪਬਲਿਕ ਨੇ ਪਾ ਦਿੱਤਾ ਔਨ the spot.
Waheguru ji ਕਾ ਖਾਲਸਾ।
ਵਾਹਿਗੁਰੂ। ਹੋ ਠੀਕ ਹੋ?
ਬਹੁਤ ਵਧੀਆ ਕੰਮ ਕੀਤਾ ਤੁਸੀਂ, thank you.
ਹਾਂ, thank you ਯਾਰ।
ਮੰਤਰੀ ਜੀ ਲੋਕਾਂ ਨਾਲ ਹੱਥ ਮਿਲਾ ਹੀ ਰਹੇ ਸੀ ਕਿ ਜਨਾਬ ਫੇਰ ਆ ਗਏ। ਇਸ ਵਾਰ ਤਾਂ ਉਹਨਾਂ ਹੱਦ ਹੀ ਕਰ ਦਿੱਤੀ। ਕਹਿੰਦੇ, ਸਾਹਿਬ ਮੈਨੂੰ ਜਾਂ ਤਾਂ ਮੁਆਫ ਕਰ ਦਿਓ ਜਾਂ ਤਾਂ ਗੋਲੀ ਮਾਰ ਦਿਓ।
ਮੇਰੇ ਜਾਂ ਤਾਂ ਗੋਲੀ ਮਾਰ ਦਿਓ। ਸੁਣੋ,
ਨਹੀਂ, ਕੋਈ ਨਹੀਂ, ਉਹ ਤਾਂ ਘਰੇ ਬਹਿ ਜਾਓ ਯਾਰ।
ਇੱਕ ਮਿੰਟ ਸਾਈਡ ਤੋਂ ਨਾ।
ਜਿਨ੍ਹਾਂ ਕੋਲੇ ਨੌਕਰੀ ਹੈ ਨਹੀਂ, ਉਹ ਕਿਹੜਾ ਗੋਲੀਆਂ ਖਾਈ ਜਾਂਦੇ।
ਸਹੀ ਸੁਣਿਆ ਤੁਸੀਂ, ਹੌਲਦਾਰ ਸਾਹਿਬ ਨੂੰ ਰਿਸ਼ਵਤ ਖਾਣ ਤੋਂ ਬਾਅਦ ਇੰਨਾ ਪਛਤਾਵਾ ਹੋ ਰਿਹਾ ਹੈ ਕਿ ਗੋਲੀ ਖਾਣ ਤੱਕ ਜਾ ਰਹੇ ਨੇ। ਇੱਕ ਵਾਰ ਫੇਰ ਸੁਣੋ।
ਮੇਰੇ ਜਾਂ ਤਾਂ ਗੋਲੀ ਮਾਰ ਦਿਓ। ਸੁਣੋ,
ਨਹੀਂ, ਕੋਈ ਨਹੀਂ, ਉਹ ਤਾਂ ਘਰੇ ਬਹਿ ਜਾਓ ਯਾਰ।
ਇੱਕ ਮਿੰਟ ਸਾਈਡ ਤੋਂ ਨਾ।
ਜਿਨ੍ਹਾਂ ਕੋਲੇ ਨੌਕਰੀ ਹੈ ਨਹੀਂ, ਉਹ ਕਿਹੜਾ ਗੋਲੀਆਂ ਖਾਈ ਜਾਂਦੇ।
ਹੌਲਦਾਰ ਜਗਜੀਤ ਸਿੰਘ ਨੂੰ ਤਾਂ ਮੰਤਰੀ ਜੀ ਨੇ ਮੁਆਫ ਨਹੀਂ ਕੀਤਾ, ਨਾ ਹੀ ਸਿਰ 'ਚ ਜੁੱਤੀਆਂ ਮਾਰੀਆਂ ਅਤੇ ਗੋਲੀ ਤਾਂ ਕੀ ਮਾਰਨੀ ਸੀ। ਪਰ ਹਾਂ, ਇੱਕ ਕੰਮ ਜ਼ਰੂਰ ਕੀਤਾ, ਸ਼ੂਟ ਕੀਤਾ ਗਿਆ ਵੀਡੀਓ ਪੁਲਿਸ ਕਮਿਸ਼ਨਰ ਨੂੰ ਜ਼ਰੂਰ ਭੇਜ ਦਿੱਤਾ। ਖਬਰ ਮਿਲਦਿਆਂ ਹੀ ਵੀਡੀਓ ਪਹੁੰਚਣ ਤੋਂ ਪਹਿਲਾਂ ਹੀ ਉੱਚ ਅਫਸਰਾਂ ਨੇ ਜਨਾਬ ਜਗਜੀਤ ਸਿੰਘ ਤੇ ਜਨਾਬ ਮਨਜੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ।
सभी को हमने ब्रीफ भी किया हुआ है, ब्रीफ किया है कि ये जो ऐसा काम मत करो, ये भी तो अगर करते हैं तो जो भुगतेंगे, जो कानूनी कार्रवाई बनती भुगतेंगे, वो करेंगे। इसको मॉनिटर मैं कर रहा हूँ।
ਲਾਲ ਬੱਤੀ ਤੇ ਸੁਰੱਖਿਆ ਨਾ ਲੈਣ ਵਾਲੇ Manpreet Badal ਵਾਂਗ ਸਾਰੇ ਮੰਤਰੀ ਤੇ ਵਿਧਾਇਕ ਹੋ ਜਾਣ ਤਾਂ ਕਾਨੂੰਨ ਤੋੜਨ ਵਾਲਿਆਂ ਦੇ ਦਿਲ 'ਚ ਡਰ ਜ਼ਰੂਰ ਪੈਦਾ ਹੋ ਜਾਵੇਗਾ। ਖੈਰ, ਸੁਨਹਿਰੀ ਦੁਨੀਆ ਦੇ ਸੁਪਨੇ ਬੁਣਨੇ ਬੰਦ ਕਰੋ। ਇਹ ਜਾਣ ਲਵੋ ਕਿ ਵੀਡੀਓ ਬਣਾ ਕੇ ਮੰਤਰੀ ਸਾਹਿਬ ਹਾਲ ਫਿਲਹਾਲ ਦੇ ਦਿਨਾਂ 'ਚ ਸੋਸ਼ਲ ਮੀਡੀਆ 'ਚ ਹੀਰੋ ਬਣ ਗਏ ਨੇ।